ਹਾਂ ਵੀ ਮਜ਼੍ਹਬੀ ਸਿੱਖ ਵੀਰੋ, ਕਹਿੰਦੇ ਅੱਤ ਕਰਾਤੀ ਮਾਝੇ ਵਾਲਿਆਂ ਨੇ। ਤੇ ਜਿਹੜਾ ਬੰਦਾ ਕਹਿੰਦੇ ਗੋਹੇ ਵਾਲੇ ਕਮਰੇ 'ਚ ਬਿਠਾਉਂਦਾ ਸੀ ਨਾ, ਉਹ ਬੰਦਾ ਯੋਧਿਆਂ ਦੇ ਸਾਹਮਣੇ ਨਹੀਂ ਆ ਸਕਿਆ, ਅੱਖ 'ਚ ਅੱਖ ਪਾ ਕੇ ਗੱਲ ਨਹੀਂ ਕਰ ਸਕਿਆ। ਜਿਹੜਾ ਕਹਿੰਦਾ ਸੀ ਮੈਂ ਘਰੋਂ ਧੂਗੇ ਲਿਆਉਂਗਾ ਤੇ ਮੈਂ ਆਹ ਕਰ ਦੂੰਗਾ, ਆਹ ਕਰ ਦੂੰਗਾ, ਆਹ ਡਰ, ਇਹ ਡਰ ਨਾ ਇਹਨਾਂ ਯੋਧਿਆਂ ਦਾ ਹੋਣਾ ਚਾਹੀਦਾ ਹੈ। ਕਿਉਂਕਿ ਜਦੋਂ ਬਾਬਾ ਜੀਵਨ ਸਿੰਘ ਕਹਿੰਦੇ ਜੰਗ ਦੇ ਮੈਦਾਨ 'ਚ ਆਉਂਦਾ ਸੀ ਨਾ, ਤੇ ਜਿਵੇਂ ਇੱਕ ਸਮੁੰਦਰ ਦੇ ਵਿੱਚ ਮਗਰਮੱਛ ਛਾਲ ਮਾਰਦਾ ਹੈ ਤੇ ਸਾਰੇ ਪਾਣੀ ਨੂੰ ਹਿਲਾਉਂਦਾ, ਕਹਿੰਦੇ ਐਂ ਹੁੰਦਾ ਸੀ ਉਦੋਂ ਡਰ। ਉਦੋਂ ਵੀ ਕਹਿੰਦੇ ਮੁਗਲਾਂ ਨੂੰ ਤੇ ਪਹਾੜੀ ਰਾਜਿਆਂ ਨੂੰ ਬਾਬੇ ਜੀਵਨ ਸਿੰਘ ਦਾ ਡਰ ਐਂ ਹੁੰਦਾ ਸੀ। ਇਹ ਉਹਨਾਂ ਦੀਆਂ ਔਲਾਦਾਂ ਐ ਜਿਨ੍ਹਾਂ ਦਾ ਅੱਜ ਡਰ ਇਹਨਾਂ ਜਿਹੜੇ ਘੜੰਮ ਚੌਧਰੀ ਆ, ਸਾਰੇ ਵੀਰ ਨਹੀਂ, ਸਾਰੇ ਵੀਰ ਸਾਡੇ ਭਰਾ ਐ ਤੇ ਸਾਡੇ ਨਾਲ ਖੜਦੇ ਆ, ਧੀਆਂ ਭੈਣਾਂ ਦੀ ਰਾਖੀ ਲਈ ਵੀ ਨਾਲ ਖੜਦੇ ਤੇ ਨਾਲ ਤੁਰਦੇ ਆ। ਤੇ ਅੱਜ ਤੁਸੀਂ ਅੱਤ ਕਰਾਤੀ ਆ ਇਹੋ ਜਿਹਿਆਂ ਨੂੰ ਜਿਹੜੇ ਕਮੈਂਟਾਂ ਕਮੈਂਟਾਂ ਵਿੱਚ ਗਾਲਾਂ ਕੱਢਣ ਵਾਲੇ ਆ, ਤੇ ਉਹ ਹੁਣ ਸਮਝ ਜਾਓ ਕਿ ਭਾਈ ਤੁਸੀਂ ਸਾਹਮਣੇ ਆਉਣ ਜੋਗੇ ਤਾਂ ਹੈ ਨਹੀਂਗੇ, ਤੇ ਆਸੇ-ਪਾਸੇ ਤੁਸੀਂ ਜਿੰਨਾ ਮਰਜ਼ੀ ਇਹਨਾਂ ਸਿੰਘਾਂ ਨੂੰ ਗਾਲ ਟੁੱਪੜਾ ਕੱਢ ਲਿਆ ਕਰੋ, ਪਰ ਸਾਹਮਣੇ ਤੁਸੀਂ ਆ ਨਹੀਂ ਸਕਦੇ। ਹੁਣ ਮਾਝੇ ਵਾਲਿਓ, ਅੱਤ ਤੁਸੀਂ ਕਰਾਈ ਹੈ ਤੇ ਇੱਕ ਤੁਹਾਡਾ ਇੱਕ ਹੋਰ ਫਰਜ਼ ਨਿਭਾ ਦਿਓ ਕਿ ਸਾਡੇ ਬਾਬਾ ਨਛੱਤਰ ਸਿੰਘ ਜੀ ਤੇ ਉਹਨਾਂ ਦੀ, ਨਛੱਤਰਨਾਥ ਬਾਬਾ ਜੀ ਸ਼ੇਰਗਿੱਲ ਸਾਹਿਬ, ਉਹਨਾਂ ਦੀ ਵਾਈਫ ਨੇ ਤਰਨਤਾਰਨ ਤੋਂ ਇਲੈਕਸ਼ਨ ਲੜ ਰਹੀ ਹੈ ਤੇ ਉਹਦੇ ਲਈ ਹੁਣ ਮਾੜਾ ਜਿਹਾ ਹਾਂ ਦਾ ਨਾਅਰਾ ਮਾਰ ਕੇ ਨਾ ਤੇ ਕਰਾ ਦਿਓ ਲਾਲਾ ਲਾਲਾ, ਜਿਵੇਂ ਮਾਝੇ ਵਾਲੇ ਕਰਾਉਂਦੇ ਹੁੰਦੇ ਆ।